ਇਹ ਆਂਦੇ ਜੀ ਗਿਣਤੀ ਸਾਰੇ ਜਿੱਥੇ ਹਲਕੇ ਦੀਆਂ ਵੋਟਾਂ ਪਈਆਂ, ਸਾਰੀ ਗਿਣਤੀ ਅਸੀਂ ਕਰਾਵਾਂਗੇ ਜਾ ਕੇ ਸਕੂਲ ਦੇ ਵਿੱਚ ਉੱਥੇ ਗਿੱਦੜਬਾਹਾ। ਹੁਣ ਉਹ ਨਹੀਂ ਪਤਾ ਸਾਨੂੰ ਹੋਊਗਾ ਕੀ ਜੀ।
ਪਹਿਲਾਂ ਕੈਂਸਲ ਤਾਂ ਹੀ ਹੋਈਆਂ ਕਿ ਧੱਕਾ ਹੋ ਰਿਹਾ ਸੀਗਾ, ਡਰ ਸੀਗਾ ਕਿ ਧੱਕਾ ਹੋ ਰਿਹਾ। ਹੁਣ ਦੁਬਾਰਾ ਫੇਰ
ਦੁਬਾਰਾ ਫੇਰ ਕਰੀ ਜਾਂਦੇ ਜੀ, ਹੁਣ ਹੁਣ ਮੈਂਬਰੀ ਦੀਆਂ ਵੀ ਕਰੀ ਜਾਂਦੇ ਜੀ ਸਾਡੇ ਨਾਲ।
ਮੰਨ ਲਓ ਪੈਂਦੀਆਂ ਵੋਟਾਂ ਇੱਥੇ ਸਕੂਲ ਦੇ ਵਿੱਚ ਹੀ ਗਿਣਤੀ ਹੁੰਦੀ ਹੈ ਜੀ, ਭਾਵੇਂ ਮੈਂਬਰੀ ਦੀਆਂ ਹੋਣ ਭਾਵੇਂ ਸਰਪੰਚੀ ਦੀਆਂ ਹੋਣ, ਠੀਕ ਹੈ ਜੀ। ਇਸ ਵਾਰ ਇਹ ਕਹਿੰਦੇ ਜੀ ਗਿੱਦੜਬਾਹੇ ਜਾ ਕੇ ਗਿਣਤੀ ਕਰਾਵਾਂਗੇ, ਡੱਬੇ ਉੱਥੇ ਲੈ ਕੇ ਚੱਲਾਂਗੇ, ਬਾਕਸ ਜੋ ਵੀ ਆਪਣੇ ਵੋਟਾਂ ਵਾਲੇ। ਤੇ ਹੁਣ ਬਾਈ ਜੀ ਉੱਥੇ ਲੈ ਕੇ ਜਾ ਰਿਹਾ, ਸਾਨੂੰ ਉੱਥੇ ਕੀ ਪਤਾ ਕੌਣ ਆ ਕੌਣ ਨਹੀਂ, ਕੌਣ ਗਿਣਤੀ ਕਰੂਗਾ ਕੌਣ ਨਹੀਂ ਕਰੂਗਾ।
ਪਹਿਲਾਂ ਇਲੈਕਸ਼ਨ ਸੀਗੇ ਇਹ ਮੇਨ, ਉਦੋਂ ਤਾਂ ਪਿੰਡਾਂ ਵਿੱਚ ਹੋਈਆਂ, ਉੱਥੋਂ ਐਲਾਨ ਹੁੰਦੇ ਰਹੇ।
ਸਾਰੇ ਹੀ ਐ ਹੁੰਦੇ ਰਹੇ, ਪਿੰਡਾਂ ਦੇ ਵਿੱਚ ਹੀ ਗਿਣਤੀ ਹੁੰਦੀ, ਜਿਉਂ ਅਸੀਂ ਜੰਮੇ ਆ ਸਾਡੇ ਵੇਖਿਆ ਨਹੀਂ ਵੀ ਕਿਤੇ ਉੱਥੇ ਇਲੈਕਸ਼ਨ ਉੱਥੇ ਜਾ ਕੇ ਹੁੰਦੇ ਆ, ਸਾਰੇ ਇੱਥੇ ਹੁੰਦੇ ਰਹੇ ਆ।
ਤੁਹਾਨੂੰ ਕੀ ਕਾਰਨ ਲੱਗਦਾ?
ਉੱਤੋਂ ਫੋਨ ਆਇਆ ਜੀ, MLA ਸਾਹਿਬ ਦਾ ਫੋਨ ਆਇਆ ਵੇ, ਧੱਕਾ ਹੋ ਰਿਹਾ ਸਾਡੇ ਨਾਲ ਸ਼ਰੇਆਮ।
ਧੱਕਾ ਹੋ ਰਿਹਾ ਜੀ,
ਪਿਛਲੀ ਵਾਰ ਵੀ ਸਾਡੇ ਨਾਲ ਇਹੀ ਧੱਕਾ ਹੀ, ਸਾਨੂੰ ਜਿੱਤ ਕੇ ਹਰਾਤਾ ਜੀ, ਉਹੀ ਚੀਜ਼ ਸਾਡੇ ਨਾਲ ਐਤਕੀ ਹੋ ਰਹੀ ਹੈ।
ਸਾਨੂੰ ਭਲਾ ਹਰਾ ਦੇਣ ਕੋਈ ਗੱਲ ਨਹੀਂ, ਪਰ ਫੈਸਲਾ ਇੱਥੇ ਕਰਨ, ਵੋਟਾਂ ਇੱਥੇ ਗਿਣੀਆਂ ਜਾਣ।
ਡੱਬੇ ਹੀ ਇੱਥੇ ਛੱਪੜ 'ਚ ਮਾਰਨ, ਧੱਕਾ ਕਾਹਤੋਂ ਕਰਦੇ ਆ? ਜੋ ਸਰਪੰਚੀ ਦਾ ਸਿੱਧਾ ਐਲਾਨ ਕਰਦਾ, ਫਿਰ ਮੈਂਬਰੀ ਦਾ ਵੀ ਕਰ ਦਿੰਦੇ, ਸਾਨੂੰ ਕਾਹਤੋਂ ਇੱਥੇ ਛੇ ਦਿਨ ਹੋ ਗਏ ਜਾਬਦੇ ਫਿਰਦੇ ਚਾਰ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਗਿੱਦੜਬਾਹਾ ਹਲਕੇ ਦੇ ਕੁਝ ਪਿੰਡਾਂ ਦੀਆਂ ਜਿਹੜੀਆਂ ਵੋਟਾਂ ਨੇ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਰਪੰਚ ਦੀਆਂ ਚੋਣਾਂ ਰੱਦ ਕੀਤੀਆਂ ਗਈਆਂ ਸੀ, ਉਸ ਤੋਂ ਬਾਅਦ ਉਹ ਅੱਜ ਕਰਵਾਈਆਂ ਗਈਆਂ। ਪਰ ਹੁਣ ਪਿੰਡ ਮੱਲਣ ਦੇ ਵਿੱਚ ਖੜੇ ਹਾਂ, ਜਿੱਥੇ ਲੋਕਾਂ ਨੂੰ ਡਰ ਹੈ ਕਿ ਜਿਹੜੀ ਵੋਟਾਂ ਦੇ ਵਿੱਚ ਹੇਰ ਫੇਰ ਹੋਊਗੀ। ਤਸਵੀਰਾਂ ਦਿਖਾ ਦਿੰਦੇ ਹਾਂ, ਜਿਹੜਾ ਸਰਕਾਰੀ ਸਕੂਲ ਹੈ ਪਿੰਡ ਮੱਲਣ ਦਾ, ਉਹਦੇ ਬਿਲਕੁਲ ਸਾਹਮਣੇ ਖੜੇ ਹਾਂ। ਇੱਥੇ ਲੋਕ ਇਕੱਠੇ ਹੋਏ ਆ, ਕਾਰਨ ਕੀ ਹੈ, ਕੀ ਧੱਕਾ ਉਹਨਾਂ ਨੂੰ ਲੱਗਦਾ ਕਿ ਹੋਊਗਾ? ਸਭ ਤੋਂ ਪਹਿਲਾਂ ਬਾਈ, ਕੀ ਤੁਹਾਨੂੰ ਡਰ ਹੈ ਤੇ ਕੀ ਧੱਕਾ ਹੋ ਰਿਹਾ ਤੁਹਾਡੇ ਨਾਲ?
ਹਾਂਜੀ,
ਸਾਡੇ ਨਾਲ ਹੋ ਰਿਹਾ ਤੁਹਾਡੇ ਨਾਲ?
ਸਰ ਬੇਨਤੀ ਆ, ਕੋਈ ਬਾਤ ਨਹੀਂ, ਸਾਡੇ ਸਵੇਰ ਦਾ ਇਲੈਕਸ਼ਨ ਹੋ ਰਿਹਾ ਸੀ, ਬਹੁਤ ਵਧੀਆ ਢੰਗ ਨਾਲ ਹੋ ਰਿਹਾ ਸੀ, ਪ੍ਰਸ਼ਾਸਨ ਆਇਆ ਹੋਇਆ ਸੀਗਾ ਜੀ, ਵਧੀਆ ਹੋ ਰਿਹਾ ਸੀ, ਕੋਈ ਲੜਾਈ ਝਗੜੇ ਦਾ ਡਰ ਨਹੀਂ ਸੀਗਾ, ਲੋਕ ਵੋਟਾਂ ਪਾ ਪਾ ਕੇ ਆਪਦੇ ਘਰ ਜਾ ਰਹੇ ਸੀਗੇ ਜੀ। ਹਾਂਜੀ,
ਕੀ ਹੋਇਆ ਬਾਈ? ਤੁਸੀਂ ਤੇ ਕਹਿੰਦੇ ਧੱਕਾ ਹੋ ਰਿਹਾ, ਧੱਕਾ ਤੁਹਾਡੇ ਨਾਲ ਕਾਹਦਾ ਹੋ ਰਿਹਾ?
ਜਿਹੜੇ ਡੱਬੇ ਆ ਜੀ, ਸਾਡੇ ਗਿਣਤੀ ਜਿਹੜੀ ਅਸੀਂ ਆਨੇ ਆ ਵੀ ਸਾਰੇ ਬੰਦੇ ਸਾਡੇ ਸਹਿਮਤ ਆ, ਜਿੰਨੇ ਪੰਚਾਇਤ ਮੈਂਬਰ ਉੱਠੇ ਆ ਸਾਰੇ ਬੰਦੇ ਇਹ ਗੱਲ ਨਾਲ ਸਹਿਮਤ ਆ, ਉਹ ਆਂਹਦੇ ਵੀ ਇੱਥੇ ਹੀ ਗਿਣਤੀ ਕਰਾਓ, ਅਸੀਂ ਹਰ ਜਗ੍ਹਾ ਜਿੱਤ ਗਏ, ਸਾਥੋਂ ਲਿਖ ਕੇ ਲੈ ਲਓ। ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਵਾਰ-ਵਾਰ ਇਹੀ ਕਰੀ ਜਾਂਦੇ ਜੀ, ਸਾਡੀ ਗਿਣਤੀ ਇੱਥੇ ਕਰਾ ਦਿਓ, ਕੋਈ ਬੰਦਾ ਲੜਦਾ ਨਹੀਂ ਬੋਲਦਾ ਨਹੀਂ, ਅਸੀਂ ਵਿੱਚ ਵੀ ਨਹੀਂ ਜਾਂਦੇਗੇ। ਜਿਹੜਾ ਇੱਕ ਇੱਕ ਸਾਡਾ ਕੈਂਡੀਡੇਟ ਆ ਜਿਹੜਾ ਮਤਲਬ ਉਹ ਲੈ ਲਓ, ਅਸੀਂ ਖੁਸ਼ ਹਾਂ, ਸਾਨੂੰ ਭਾਵੇਂ ਹਰ ਗਏ ਭਾਵੇਂ ਜਿੱਤ ਗਏ। ਇਹ ਆਂਦੇ ਜੀ ਗਿਣਤੀ ਸਾਰੇ ਜਿੱਥੇ ਹਲਕੇ ਦੀਆਂ ਵੋਟਾਂ ਪਈਆਂ, ਸਾਰੀ ਗਿਣਤੀ ਅਸੀਂ ਕਰਾਵਾਂਗੇ ਜਾ ਕੇ ਸਕੂਲ ਦੇ ਵਿੱਚ, ਉੱਥੇ ਗਿੱਦੜਬਾਹਾ।
ਠੀਕ ਹੈ,
ਹੁਣ ਉਹ ਨਹੀਂ ਪਤਾ ਸਾਨੂੰ ਹੋਊਗਾ ਕੀ ਜੀ। ਹੁਣ ਵਾੜਾ ਕਿਸ਼ਨਪੁਰਾ ਤੋਂ ਡੱਬੇ ਲਿਆਂਦੇ ਆ ਜਾ ਕੇ ਇਹਨਾਂ ਨੇ, ਉਹਨਾਂ ਦਾ ਬੰਦਾ ਨਹੀਂ ਚੜਨ ਦਾ। ਮੇਰੀ ਫੋਨ ਤੇ ਗੱਲ ਹੋ ਕੇ ਹਟੀ ਆ ਹੁਣੇ, ਉਹਨਾਂ ਨਾਲ ਸਰਪੰਚ ਨਾਲ ਵੀ ਗੱਲ ਹੋਈ ਆ, ਮੈਂਬਰਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਬਾਈ ਜੀ ਅਸੀਂ ਬਹੁਤ ਪਿੱਟੇ ਵੀ ਸਾਨੂੰ ਨਾਲ ਤਾਂ ਭਾਲੋ, ਇਹਨਾਂ ਨੇ ਨਾਲ ਵੀ ਨਹੀਂ ਪਾਏਗੀ।
ਠੀਕ ਹੈ,
ਠੀਕ ਹੈ ਜੀ। ਸਾਨੂੰ ਪੂਰਾ ਹੀ ਡਾਊਟ ਆ ਜੀ, ਇੱਕ ਸੌ ਦਸ ਪਰਸੈਂਟ ਹੀ ਡਾਊਟ ਆ, ਇਹ ਬੰਦੇ ਜਾ ਕੇ ਉੱਥੇ ਕਰਨਗੇ ਜੀ ਸਾਡਾ ਘਪਲਾ ਕਰਨਗੇ, ਗੱਲ ਮੁੱਕ ਗਈ। ਸਾਡੇ ਬੰਦੇ ਕੋਈ ਹਰੇ ਜਿੱਤੇ ਨਹੀਂ ਗੱਲ ਕੋਈ ਹੁੰਦਾ।
ਕਿੰਨੇ ਬੰਦੇ ਆ ਤੁਹਾਡੇ ਉੱਥੇ ਸਾਰੇ?
ਸਾਡੇ ਛੇ ਆ ਜੀ।
ਛੇ ਬੰਦੇ।
ਹਾਂਜੀ, ਛੇ ਛੇ ਵਾੜਾ ਜੀ, ਛੇ ਵਾੜਾ, ਛੇ ਵਾੜਾ।
ਛੇ ਕੈਂਡੀਡੇਟ। ਜਿਹੜੀਆਂ ਪਿੰਡਾਂ ਦੀਆਂ ਵੋਟਾਂ ਜਿਹੜੀਆਂ ਕੈਂਸਲ ਕੀਤੀਆਂ ਸੀ ਕਿ ਉਹਨਾਂ ਵਿੱਚੋਂ?
ਹਾਂ, ਉਹਨਾਂ ਦੇ ਵਿੱਚੋਂ ਜੀ, ਉਹਨਾਂ ਵਿੱਚੋਂ। ਹਾਂਜੀ,
ਠੀਕ ਹੈ। ਪਹਿਲਾਂ ਕੈਂਸਲ ਤਾਂ ਹੀ ਹੋਈਆਂ ਕਿ ਧੱਕਾ ਹੋ ਰਿਹਾ ਸੀਗਾ, ਡਰ ਸੀਗਾ ਕਿ ਧੱਕਾ ਹੋ ਰਿਹਾ। ਹੁਣ ਦੁਬਾਰਾ ਫੇਰ
ਦੁਬਾਰਾ ਫੇਰ ਕਰੀ ਜਾਂਦੇ ਜੀ, ਹੁਣ ਹੁਣ ਮੈਂਬਰੀ ਦੀਆਂ ਵੀ ਕਰੀ ਜਾਂਦੇ ਜੀ ਸਾਡੇ ਨਾਲ।
ਮੈਂਬਰੀ ਵਿੱਚ ਵੀ ਲੱਗਦਾ।
ਹਾਂ, ਮੈਂਬਰੀ ਵਾਲਾ ਮੈਂਬਰੀ ਵਾਲਾ ਇਲੈਕਸ਼ਨ ਹੈ, ਸਰਪੰਚੀ ਦਾ ਚਲੋ ਹੋ ਗਿਆ, ਉਹ ਤਾਂ ਕਲੀਅਰ ਹੋ ਗਿਆ ਸੀ।
ਉਹ ਤਾਂ ਹੋ ਗਿਆ ਸੀ।
ਹਾਂ, ਸਰਪੰਚ ਵੀ ਸਾਡਾ ਆਖੀ ਜਾਂਦਾ, ਸਰਪੰਚ ਵੀ ਸਾਡੇ ਪਿੰਡ 'ਚ ਹੀ ਗਿਣਤੀ ਕਰਾਓ, ਜਿਹੜਾ ਸਰਪੰਚ ਆ ਮੌਕੇ।
ਸਹਿਮਤ ਆ ਪਿੰਡ ਦੇ?
ਹਾਂਜੀ ਹਾਂਜੀ, ਅਵਤਾਰ ਸਿੰਘ ਤਾਰਾ, ਉਹ ਬੰਦਾ ਸਹਿਮਤ ਆ ਬਿਲਕੁਲ।
ਉਹ ਆਂਹਦਾ ਵੀ ਇੱਥੇ ਹੋਣੀ ਚਾਹੀਦੀ ਹੈ ਗਿਣਤੀ, ਸਾਰਾ ਨਗਰ ਬੈਠਾ ਹੀ, ਬਾਕੀ ਇਹਨਾਂ ਤੋਂ ਲੈ ਲਓ, ਪੁ- ਪੁੱਛ ਲਓ।
ਅੱਛਾ, ਪਹਿਲਾਂ ਜਦੋਂ ਗਿਣਤੀ ਹੋਈ ਹੈ, ਜਦੋਂ ਪਹਿਲਾਂ ਇਲੈਕਸ਼ਨ ਸੀਗੇ ਇਹ ਮੇਨ, ਉਦੋਂ ਤਾਂ ਪਿੰਡਾਂ ਵਿੱਚ ਹੋਈਆਂ, ਉੱਥੋਂ ਐਲਾਨ ਹੁੰਦੇ ਰਹੇ।
ਸਾਰੇ ਹੀ ਐ ਹੁੰਦੇ ਰਹੇ, ਪਿੰਡਾਂ ਦੇ ਵਿੱਚ ਹੀ ਗਿਣਤੀ ਹੁੰਦੀ ਹੈ। ਜਿਉਂ ਅਸੀਂ ਜੰਮੇ ਆ, ਸਾਡੇ ਵੇਖਿਆ ਨਹੀਂ ਵੀ ਕਿਤੇ ਉੱਥੇ ਇਲੈਕਸ਼ਨ ਉੱਥੇ ਜਾ ਕੇ ਹੁੰਦੇ ਆ, ਸਾਰੇ ਇ- ਇੱਥੇ ਹੁੰਦੇ ਰਹੇ ਆ। ਇਕੱਲੇ ਐਮਪੀ MLA ਦੀਆਂ ਜਾਂਦੀਆਂ, ਉਹ ਤਾਂ ਚਲੋ ਸਿਸਟਮ ਵੱਡਾ ਹੁੰਦਾ ਤੇ ਉਹ ਤਾਂ ਉਹ ਤਾਂ ਇਲੈਕਸ਼ਨ ਸਾਰੇ ਹੁੰਦੇ ਹੀ ਇੱਥੇ ਆਈ। ਪੰਚਾਇਤੀ ਇਲੈਕਸ਼ਨ ਸਾਰੇ ਅ, ਸਕੂਲਾਂ ਦੇ ਵਿੱਚ ਹੀ ਹੁੰਦੇ ਆ। ਆਹ ਤਾਂ ਪ੍ਰੱਪਾ ਖੜਾ, ਕੋਈ ਇੱਥੇ ਬੋਲਦਾ ਨਹੀਂ, ਕਿਸੇ ਨੂੰ ਕੁਛ ਨਹੀਂ ਕਰਦਾ, ਸਾਰਾ ਸਹੀ ਹੈ, ਜਮਾਂ ਸਹੀ ਚੱਲੀ ਜਾਂਦਾ ਜੀ।
ਕਿੰਨੇ ਕੁ ਵਜੇ ਪਤਾ ਲੱਗ ਜਾਂਦਾ ਹੁੰਦਾ?
ਬਸ ਜੀ, ਅਸੀਂ ਚਾਰ ਵਜੇ ਬੰਦ ਸੀਗਾ ਤੇ ਸਾਢੇ ਪੰਜ ਵਜੇ ਨੂੰ ਅਸੀਂ ਆਪਣਾ ਅ, ਲੱਗੇ ਨਹੀਂ ਪਤਾ, ਸਾਢੇ ਪੰਜ ਸਵਾ ਪੰਜ ਵਜੇ ਤੋਂ ਲੱਗੇ ਸੀ।
ਹਾਂ, ਦੇਰੀ ਦਾ ਕਾਰਨ ਕੀ ਹੈ ਇੰਨੀ?
ਬਸ ਦੇਰੀ ਦਾ ਆਹ ਲਕੋਈ ਬੈਠਾ, ਹੁਣ ਪਤਾ ਨਹੀਂ ਇਹਦਾ, ਉਹਨਾਂ ਨੂੰ ਪੁੱਛੋ, ਪ੍ਰਸ਼ਾਸਨ ਨੂੰ ਪੁੱਛੋ ਵੀ ਕੀ ਕਾਸ ਤੋਂ ਕੀ ਗੱਲ ਆ ਜੀ।
ਕੀ ਲੱਗਦਾ ਬਾਈ, ਕੀ ਧੱਕਾ ਤੁਹਾਡੇ ਨਾਲ ਹੋ ਰਿਹਾ ਜਾਂ ਹੋਊਗਾ?
ਪੂਰਾ ਧੱਕਾ ਹੋ ਰਿਹਾ ਜੀ ਬਾਈ ਜੀ, ਤੁਹਾਡੇ ਸਾਹਮਣੇ ਹੈ ਜੀ। ਹੁਣ ਮੰਨ ਕੇ ਚਲੋ ਵੋਟਾਂ ਹੁਣ ਪੈ ਗਈਆਂ ਸਾਡੇ ਜੀ, ਆਏ ਮੰਨ ਲਓ ਪੈਂਦੀਆਂ ਵੋਟਾਂ ਇੱਥੇ ਸਕੂਲ ਦੇ ਵਿੱਚ ਹੀ ਗਿਣਤੀ ਹੁੰਦੀ ਹੈ ਜੀ, ਭਾਵੇਂ ਮੈਂਬਰੀ ਦੀਆਂ ਹੋਣ ਭਾਵੇਂ ਸਰਪੰਚੀ ਦੀਆਂ ਹੋਣ, ਠੀਕ ਹੈ ਜੀ। ਇਸ ਵਾਰ ਇਹ ਕਹਿੰਦੇ ਜੀ ਗਿੱਦੜਬਾਹੇ ਜਾ ਕੇ ਗਿਣਤੀ ਕਰਾਵਾਂਗੇ, ਡੱਬੇ ਉੱਥੇ ਲੈ ਕੇ ਚੱਲਾਂਗੇ, ਬਾਕਸ ਜੋ ਵੀ ਆਪਣੇ ਵੋਟਾਂ ਵਾਲੇ। ਤੇ ਹੁਣ ਬਾਈ ਜੀ ਉੱਥੇ ਲੈ ਕੇ ਜਾ ਰਿਹਾ, ਸਾਨੂੰ ਉੱਥੇ ਕੀ ਪਤਾ ਕੌਣ ਆ ਕੌਣ ਨਹੀਂ, ਕੌਣ ਗਿਣਤੀ ਕਰੂਗਾ ਕੌਣ ਨਹੀਂ ਕਰੂਗਾ, ਠੀਕ ਹੈ ਜੀ। ਵਾਰਡਾਂ ਨੂੰ ਚੱਕ ਲਿਆਏ ਆ, ਹੋਰ ਪਿੰਡਾਂ ਚੋਂ ਚੱਕ ਕੇ ਲੈ ਗਏ ਆ, ਧੱਕਾ ਹੀ ਹੋ ਰਿਹਾ ਜੀ। ਪੁੱਛੋ ਸਾਰੇ ਪਿੰਡ ਨੂੰ ਪੁੱਛੋ, ਸਾਰਾ ਨਗਰ ਖੜਾ, ਕੋਈ ਲੜਾਈ ਨਹੀਂ ਹੋਈ, ਕੋਈ ਸਾਡੇ ਪੜ੍ਹਾਈ ਨਹੀਂ ਕਿਸੇ ਨਾਲ, ਠੀਕ ਆ। ਸਾਡਾ ਵਧੀਆ ਭਰਾਪਾ ਬਣਿਆ ਹੋਇਆ, ਸਾਰੇ ਮੈਂਬਰ ਜਿੰਨੇ ਸੀਗੇ ਆਪਣੇ ਨਾਲ ਸਹਿਮਤ ਆ, ਸਾਰੇ ਖੜੇ ਆ, ਕੋਲੇ ਖੜੇ ਆ, ਠੀਕ ਆ ਜੀ। ਬੇਵਜ੍ਹਾ ਐਵੇਂ ਬਿਨਾਂ ਗੱਲ ਤੋਂ ਆ ਕੇ ਨਾ ਪ੍ਰਸ਼ਾਸਨ ਵੀ ਹੁਣ ਧੱਕਾ ਕਰ ਰਿਹਾ ਕਿ ਹੁੰਦਾ ਤੁਸੀਂ ਉੱਥੇ ਜਾ ਵੜੋ, ਇੱਧਰ ਖੜ ਜਾਓ। ਬੇਸਿਕ ਕੋਈ ਸਾਡਾ ਬੰਦਾ ਬੋਲ ਨਹੀਂ ਰਿਹਾ, ਭਾਵੇਂ ਅਸੀਂ ਐਂਟੀ ਪਾਰਟੀ ਨੇ ਖੜੇ, ਇੱਕ ਦੂਜੇ ਦੇ ਭਰਾਪਾ ਸਾਡਾ ਵਧੀਆ, ਕੋਈ ਸਾਡਾ ਕੌਣ ਜੀ?
ਕਿਹੜੀ ਪਾਰਟੀ ਆ? ਤੁਹਾਡੀ ਪਾਰਟੀ ਕਿਹੜੀ ਹੈ?
ਆਪਣੀ ਪਾਰਟੀ?
ਹਾਂ, ਤੁਹਾਡੀ।
ਪੰਚਾਇਤ ਚੋਣ ਕਿਹੜੀ ਪਾਰਟੀ ਹੈ? ਚੋਣਾਂ ਇਲੈਕਸ਼ਨ ਇਕੱਠੇ ਕਰਾ ਰਹੇ ਆ।
ਉਹੀ ਪੁੱਛਣਾ ਚਾਹੁੰਦਾ ਕਿ ਤੁਸੀਂ ਇਕੱਠੇ ਖੜੇ ਹੋ ਸਾਰੇ।
ਪਤਾ ਕੀ ਗੱਲ ਹੈ ਜੀ, ਹੁਣ ਮੈਂ ਤਾਂ ਥੋੜਾ ਬੋਲਣ ਦੇ ਵਿੱਚ ਪ੍ਰੋਬਲਮ ਆ ਗਈ ਵੀ ਸਾਡਾ ਭਰੱਪਾ ਪਿੰਡ ਲੈਵਲ ਤੇ ਕੋਈ ਨਹੀਂਗਾ। MLA ਇਲੈਕਸ਼ਨ ਹੋਇਆ ਸੀ ਰੋਂ, ਉਦੋਂ ਅਸੀਂ ਅਲੱਗ ਅਲੱਗ, ਕੋਈ ਕਦੋਂ ਮਰਜ਼ੀ ਪਾਵੇ, ਪਿੰਡ ਲੈਵਲ ਤੇ ਇਕੱਠੇ ਆ ਸਾਰੇ, ਕਦੋਂ ਮਰਜ਼ੀ ਵਿਊ ਲੈ ਲਓ ਜੀ, ਕਿੰਨੇ ਉਧਰੇ ਪਾਸੇ ਬੰਦੇ ਖੜੇ
ਤੁਸੀਂ ਮਤਲਬ ਕਈ ਪਾਰਟੀਆਂ ਦੇ ਇਕੱਠੇ ਖੜੇ ਹੋ ਸਾਰੇ?
ਹਾਂਜੀ, ਸਾਰੇ ਪਾਰਟੀਆਂ ਖੜੇ ਜੀ, ਕਦੋਂ ਮਰਜ਼ੀ ਪੁੱਛ ਲਓ ਜੀ। ਹਾਂਜੀ, ਆਹ ਚੱਕਰ ਆ ਜੀ, ਹੋਰ ਕੋਈ ਗੱਲ ਨਹੀਂ।
ਬਿਲਕੁਲ। ਕੀ ਲੱਗਦਾ ਬਈ ਕਿ ਤੁਹਾਨੂੰ ਕੀ ਲੱਗਦਾ ਕੀ ਧੱਕਾ ਹੋ ਰਿਹਾ ਤੁਹਾਡੇ ਨਾਲ?
ਵੀਰੇ ਆਹੀ ਆ, ਜਦੋਂ ਇੱਥੇ ਗਿਣਤੀ ਕਰ ਲੈਣ ਸਾਨੂੰ ਸਹੀ ਆ, ਹੋਰ ਕੋਈ ਚੱਕਰ ਨਹੀਂ।
ਹਾਂ, ਸਾਰਾ ਪਿੰਡ ਸਹਿਮਤ ਹੈ ਇੱਥੇ ਗਿਣਤੀ ਕਰਨ 'ਚ?
ਬਿਲਕੁਲ ਜੀ, ਬਿਲਕੁਲ ਸਹਿਮਤ ਹੈ ਜੀ।
ਤੇ ਪਰ ਸਹਿਮਤ ਹੈ ਕੌਣ ਨਹੀਂ?
ਪ੍ਰਸ਼ਾਸਨ ਨਹੀਂ ਸਹਿਮਤ ਜੀ, ਪ੍ਰਸ਼ਾਸਨ ਨਹੀਂ ਸਹਿਮਤ। ਪਿੰਡ ਸਾਰੇ ਧੜੇ, ਸਾਰੀਆਂ ਪਾਰਟੀਆਂ ਸਭ ਸਹਿਮਤ ਹੈ ਜੀ। ਸ- ਜਿੰਨੇ ਵੀ ਇੱਥੇ ਬਾਰਾਂ ਕੈਂਡੀਡੇਟ ਆ ਸਾਰੇ ਉਹ ਵੀ ਸਹਿਮਤ ਆ ਵੀ ਇੱਥੇ ਇਲੈਕਸ਼ਨ ਹੋਣਾ ਚਾ- ਅ, ਗਿਣਤੀ ਹੋਣੀ ਚਾਹੀਦੀ ਹੈ ਜੀ।
ਜੀ।
ਅੱਜ ਤੱਕ ਮੱਲਣ ਦੇ ਵਿੱਚ ਇਹ ਰਿਕਾਰਡ ਰਿਹਾ, ਲੜਾਈ ਨਹੀਂ ਹੋਈ ਜੀ।
ਠੀਕ ਹੈ।
ਜੇ ਪ੍ਰਸ਼ਾਸਨ ਸਾਈਡ ਤੇ ਵੀ ਹੋ ਜੇ, ਸਾਡੇ ਪਿੰਡ ਦੇ ਆਪ ਵੀ ਗਿਣਤੀ ਕਰ ਲੈਣ ਤਾਂ ਵੀ ਲੜਾਈ ਨਹੀਂ ਹੁੰਦੀ। ਇਹ ਤਾਂ ਪ੍ਰਸ਼ਾਸਨ ਇੱਕ ਹਊਆ ਖੜਾ ਕਰ ਰਿਹਾ ਕਿ ਸ਼ਾਇਦ ਇੱਥੇ ਲੜਾਈ ਹੋਵੇ ਹੋਵੇ ਕੋਈ ਲੜਾਈ ਦੇ ਚਾਂਸ ਹੀ ਨਹੀਂ। ਪਿੰਡ ਬੜਾ ਸਿਆਣਾ, ਇੱਥੇ ਹੀ ਗਿਣਤੀ ਹੋਣੀ ਚਾਹੀਦੀ ਹੈ, ਸਾਰੇ ਲੋਕ ਇਹੀ ਚਾਹੁੰਦੇ ਆ। ਇਸ ਤਰ੍ਹਾਂ ਤਾਂ ਕਦੇ ਵੀ ਨਹੀਂ ਹੋਇਆ ਕਿ ਵੋਟਾਂ ਇੱਥੇ ਤੇ ਗਿਣਤੀ ਕਿਤੇ।
ਜੀ।
ਅਸੀਂ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਇੱਥੇ ਹੀ ਗਿਣਤੀ ਹੋਵੇ।
ਤੇ ਫਿਰ ਕਾਰਨ ਇਹਦਾ ਹੈ, ਕਾਰਨ ਕੀ ਹੈ ਕਿ ਇੱਥੇ ਕਿਉਂ ਨਹੀਂ ਹੁੰਦੀ, ਉੱਥੇ ਲਿਆ ਕੇ ਜਿਤਾਉਣਾ ਕਿਹਨੂੰ ਆ, ਕੀ ਕਾਰਨ ਹੈ ਸਾਰਾ ਕੁਝ ਇਹਦੇ ਵਿੱਚ?
ਇਹ ਪ੍ਰਸ਼ਾਸਨ ਨੂੰ ਪਤਾ ਹੋਊਗਾ, ਉੱਪਰੋਂ ਕਿਸੇ ਆਰਡਰ ਦੀ ਉਡੀਕ 'ਚ ਹੈ ਪ੍ਰਸ਼ਾਸਨ, ਉਹ ਵੀ ਦੱਸ ਸਕਦਾ ਵੀ ਇਹਦਾ ਕਾਰਨ ਕੀ ਹੈ। ਤੇ ਹੁਣ ਨੂੰ ਤਾਂ ਇਹ ਨਿ- ਨਿਬੇੜਾ ਹੋ ਜਾਣਾ ਸੀ ਜੀ।
ਗਿਣਤੀ ਬਹੁਤ ਚਿਰ ਦੀ ਹੋ ਜਾਂਦੀ ਸੀ।
ਹੁਣ ਤਾਂ ਇਹ ਤਿੰਨ ਪਿੰਡਾਂ ਦੀ ਗਿਣਤੀ ਕਰ ਲੈਂਦੇ,
ਇੰਨਾ ਟਾਈਮ ਹੀ ਲੱਗਣਾ ਸੀਗਾ ਜੀ।
ਪੌਣੇ ਤਿੰਨ ਪਿੰਡਾਂ ਦੀ ਗਿਣਤੀ ਕਰ ਲੈਂਦੇ, ਇਹ ਹਜ਼ਾਰ ਦਾ ਵੋਟ ਸੀ ਸਾਡੇ ਮੈਂਬਰਾਂ ਦੀ, ਤੇ ਉਹ ਗਿਣਤੀ ਕਰਦੇ। ਇੰਨਾ ਤਾਂ ਟਾਈਮ ਹੀ ਨਹੀਂ ਕਰਦਾ ਇਹਨਾਂ ਨੇ ਤੋਰੇ ਫਿਰੇ ਦੀ, ਉਧਰ ਕਰ ਦੋ ਚਾਰ ਸੌ ਮੀਟਰ ਤੇ ਪੰਜ ਸੌ ਮੀਟਰ ਤੇ ਕਰ ਦੋ।
ਆਹ ਆਹ ਪੰਚਾਇਤ ਮੈਂਬਰ ਆ ਖੜਾ ਹੋਇਆ ਜੀ, ਇਹ ਕਹਿੰਦਾ ਮੈਂ ਮੈਂ ਹਰਾ ਜਿੱਤਾ, ਮੈਂ ਇੱਥੇ ਮੈਥੋਂ ਲਿਖ ਕੇ ਲੈ ਲਓ।
ਇਹ ਤੇ ਗਿਣਤੀ ਨਹੀਂ ਕਰਦੇ ਸਾਰੇ ਖੜੇ ਆ ਜੀ, ਹੋਰ ਵੀ
ਕੀ ਤੁਸੀਂ ਖੜੇ ਹੋਏ ਹੈਗੇ?
ਹਾਂਜੀ ਹਾਂਜੀ
ਖੜੇ ਇੱਥੇ ਮੈਂਬਰ।
ਹਾਂ, ਕੀ ਕਹਿੰਦੇ ਆ ਗਿਣਤੀ ਨੂੰ?
ਬਸ ਗਿਣਤੀਆਂ ਤੇ ਨਹੀਂ ਕਰਦੇ ਜੀ, ਫਿਰ ਉਹ ਡੱਬੇ ਚੱਕਣ ਨੂੰ ਤਿਆਰ ਆ ਖੜੇ।
ਅੱਛਾ, ਤਾਂ ਤੁਸੀਂ ਚੱਕ ਕੇ ਲੈ ਜਾਂਦੇ ਹੋਗੇ ਫਿਰ ਇੱਥੋਂ?
ਹਾਂਜੀ, ਨਹੀਂ ਚੱਕਣ ਦਿੰਦੇ ਜੀ, ਭਲਾ ਕੁਛ ਹੋ ਜੇ ਚੱਕਣ ਨਹੀਂ ਦਿੰਦੇ।
ਅੱਛਾ, ਵੀ ਤੁ- ਤੁਸੀਂ ਕਹਿੰਦੇ ਕੋਈ ਇੱਥੇ ਗਿਣਤੀ ਹੋਵੇ।
ਹਾਂ, ਚੱਕਣ ਨਹੀਂ ਦਿੰਦੇ, ਕੁਛ ਹੋ ਜੇ, ਭਲਾ ਸਾਨੂੰ ਛੱਪੜ 'ਚ ਹੀ ਸਿੱਟਣੇ ਪੈ ਜਾਣ, ਹਾਂ, ਅਸੀਂ ਚੱਕਣ ਨਹੀਂ ਦਿੰਦੇ।
ਹਾਂ, ਠੀਕ ਹੈ। ਹੂੰ ਹੈ ਇਲੈਕਸ਼ਨ ਬਾਬੂ ਇਹ ਦੁਬਾਰਾ ਤਾਂ ਹੀ ਹੋਇਆ ਕਿ ਪਹਿਲਾਂ ਧੱਕਾ ਹੋਇਆ ਸੀ, ਕੈਂਸਲ ਹੋਇਆ
ਹਾਂਜੀ, ਉਹ ਪਹਿਲਾਂ ਹੀ ਉਹ ਮੈਂਬਰ ਵੀ ਨਾਲ ਹੀ ਬਣਾਉਂਦੇ, ਸਾਨੂੰ ਕੀ ਇਤਰਾਜ਼ ਸੀਗਾ?
ਹਾਂ।
ਸਾਨੂੰ ਕੋਈ ਇਤਰਾਜ਼ ਤਾਂ ਨਹੀਂ। ਉਹ ਦੁਬਾਰੇ ਅੱਗ ਪਾਈ ਹੈ।
ਹੂੰ ਹੂੰ
ਇਹ ਲੋਕਾਂ ਦਾ ਸ਼ੱਕ ਹੁਣ ਲੋਕਾਂ ਦਾ ਸ਼ੱਕ ਦੂਰ ਹੋ ਜਾਂਦਾ ਜੇ ਇੱਥੇ ਗਿਣਤੀ ਹੁੰਦੀ।
ਹਾਂ।
ਹਾਂ,
ਉਹੀ ਸ਼ੱਕ ਬਰਕਰਾਰ ਰਹੂਗਾ ਜੇ ਗਿਣਤੀ ਗਿੱਦੜਬਾਹੇ ਹੋਊ।
ਉਹ ਸ਼ੱਕ ਦੂਰ ਕਰਨ ਲਈ ਤਾਂ ਦੁਬਾਰਾ ਇਲੈਕਸ਼ਨ ਹੋਇਆ ਸੀ।
ਹਾਂਜੀ, ਅਸੀਂ ਇਹੀ ਕਹਿੰਦੇ ਆ ਵੀ ਸਰਕਾਰ ਲੋਕਾਂ ਦਾ ਸ਼ੱਕ ਦੂਰ ਕਰੇ, ਗਿਣਤੀ ਇੱਥੇ ਹੀ ਕਰੇ, ਲੋਕਾਂ ਨੂੰ ਤਸੱਲੀ ਹੋਵੇ ਤੇ ਸ਼ਾਂਤਮਈ ਮਾਹੌਲ ਨਾਲ ਲੋਕ ਗਿਣਤੀ।
ਹਾਂਜੀ।
ਇਹੀ ਗੱਲ ਹੈ ਜੀ, ਕੋਰਟ ਦਾ ਫੈਸਲਾ ਸੀਗਾ ਵੀ ਚੋਣਾਂ ਹੋਣ ਹਾਈ ਕੋਰਟ ਦਾ ਜੀ।
ਹਾਂ।
ਅਸੀਂ ਤਾਂ ਕਹਿੰਦੇ ਹਾਂ ਵਧੀਆ ਚੋਣਾਂ ਹੋ ਰਹੀਆਂ ਜੀ, ਸਾਡੇ VOTING ਵਧੀਆ ਪੋਲ ਹੋ ਗਈ ਜੀ, ਵਧੀਆ ਲੋਕ ਸ਼ਾਂਤੀ ਨਾਲ ਵੋਟ ਪਾ ਕੇ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ।
ਹੂੰ ਜੀ।
ਸ਼ਾਮ ਨੂੰ ਸੱਪ ਕੱਢ ਮਾਰਿਆ, ਚਾਰ ਵਜੇ ਵੀ ਡੱਬੇ ਉੱਥੇ ਲੈ ਕੇ ਜਾਣੇ ਆ ਜੀ।
ਹਾਂ।
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਪਿੰਡ ਕਿੱਥੇ, ਜਿੱਥੇ ਤੁਸੀਂ ਕਹੋਗੇ ਉਨੀ ਵਾਰ ਸਾਡੇ ਲੋਕਾਂ ਨੂੰ ਠੱਲ ਦੇਣ ਜੀ, ਸਾਡਾ ਇੱਕ ਇੱਕ ਬੰਦਾ ਲੈ ਕੇ ਗਿਣਤੀ ਕਰਵਾ ਦੇਣ।
ਹੂੰ ਹੂੰ ਕੀ ਲੱਗਦਾ ਫਿਰ ਆਰਡਰ ਕਿਹਦਾ ਉਤੋਂ?
ਆਰਡਰ ਤੇ ਕਹਿ ਇਹ ਕਹਿ ਰਹੇ ਆ ਵੀ ਪ੍ਰਸ਼ਾਸਨ ਕਹਿ ਰਿਹਾ ਵੀ ਐਸਡੀਐਮ ਸਾਹਿਬ ਕਹਿੰਦੇ ਆ ਜੀ, ਸਾਡੀ ਮੇਰੀ ਐਸਡੀਐਮ ਸਾਹਿਬ ਨਾਲ ਤਿੰਨ ਵਜੇ ਗੱਲ ਹੋਈ ਸੀ, ਉਹ ਕਹਿੰਦੇ ਗਿਣਤੀ ਇੱਥੇ ਹੋਊਗੀ, ਵਧੀਆ ਹੋਊਗੀ, ਤੁਹਾਡਾ ਇੱਕ ਇੱਕ ਬੰਦਾ ਲਈ ਜਾਊਗਾ, ਕੋਈ ਨਹੀਂ ਹੋਣਾ।
ਹਾਂ,
ਸਾਨੂੰ ਡਰ ਆ, ਸਾਡੇ ਨਾਲ ਪਹਿਲਾਂ ਵੀ ਧੱਕਾ ਹੋਈ ਹੈ ਜੀ। ਸਾਡੇ ਇੱਥੇ ਸਿੱਧੇ ਮੰਨ ਲਓ ਸਰਪੰਚ ਐਲਾਨ 'ਤੇ ਸੀਗੇ ਜੀ, ਮੇਰੇ ਨਾਲ ਹੀ ਹੋਇਆ ਆਪ ਨਾਲ ਹੀ ਜੀ ਧੱਕਾ।
ਠੀਕ ਹੈ,
ਹਾਂਜੀ, ਮੇਰੇ ਕਾਗਜ਼ ਚੱਕੇ ਗਏ ਸੀਗੇ ਜੀ।
ਠੀਕ ਹੈ।
ਅਸੀਂ ਤਾਂ ਇਹ ਕਹਿੰਦੇ ਆ ਜੀ ਵੀ ਇਹ ਤਾਂ ਸੰਵਿਧਾਨ ਦੇ ਘਾਣ ਦੀਆਂ ਧੱਜੀਆਂ ਉਡਾਈ ਜਾਂਦੇ ਆ ਦਿਨੋਂ ਰਾਤ ਦਿਨ ਰਾਤ ਜੀ।
ਹੂੰ
ਆਹ ਤੁਸੀਂ ਆਹ ਬਾਈ ਜੀ ਮੈਨੂੰ ਲੱਗਦਾ ਪੰਜ ਇਹਨਾਂ ਨੂੰ ਪੰਜ ਸੱਤ ਇਲੈਕਸ਼ਨ ਲੜ ਲਏ ਹੋਣੇ ਇਹਨਾਂ ਨੇ ਜੀ, ਕਿਤੇ ਐਂ ਹੋਇਆ ਵੀ ਵੀ ਗਿਣਤੀ ਸ਼ਹਿਰ ਹੋਈ ਹੋਵੇ ਜਦੋਂ VOTING ਇੱਥੇ ਹੋਈ ਆ?
ਹਾਂ। ਹੂੰ
ਠੀਕ ਹੈ ਜੀ।
ਤੇ ਪਰ ਤੁਹਾਨੂੰ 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 ਦਿੱਕਤ ਕੀ ਹੈ ਜੇਕਰ ਸ਼ਹਿਰ ਹੁੰਦੀ ਹੈ ਤਾਂ ਤੁਹਾਨੂੰ ਕੀ ਲੱਗਦਾ ਕਿ ਕੀ ਹੋ ਜਾਊਗਾ ਉੱਥੇ ਲੈ ਜਾ ਕੇ?
ਅਸ ਦਿੱਕਤ ਤਾਂ ਸਾਡੇ ਪੱਲੇ ਹੀ ਕੱਖ ਨਹੀਂ ਜੀ, ਸਾਨੂੰ ਕੀ ਪਤਾ ਉੱਥੇ ਕੀ ਹੋਊਗਾ ਕੀ ਨਹੀਂ ਹੋਊਗਾ।
ਉਹਨਾਂ ਨੇ ਕਿਹੜਾ ਗਿਣਤੀ ਕਰਨੀ ਹੈ ਜੀ?
ਉਹਨਾਂ ਨੇ ਕੀ ਕੀ ਪਤਾ ਕੀ ਕਰਨਾ ਨਹੀਂ ਨਹੀਂ ਕਰਨਾ। ਸਾ ਅਸੀਂ ਤਾਂ ਕਹਿੰਦੇ ਹਾਂ ਵੀ ਕੁਛ ਵੀ ਨਾ ਕਰਨ, ਭਾਵੇਂ ਛੱਪੜ 'ਚ ਸਿੱਟ ਕੇ ਇੱਥੇ ਜਿਹੜਾ ਬੰਦਾ ਲਾਂਦਣਾ ਲਾਣ ਦੇਣ ਜੀ।
ਸਿੱਧਾ ਐਲਾਨ ਦੇਣ।
ਹਾਂਜੀ, ਅਸੀਂ ਅਸੀਂ ਕਹਿੰਦੇ ਵੀ ਲੋਕਤੰਤਰ ਆ ਹਨਾ, ਲੋਕਤੰਤਰ ਦਾ ਘਾਣ ਨਾ ਕਰੋ।
ਹੂੰ
ਆਹ ਲੋਕ ਬੈਠੇ, ਲੋਕਾਂ ਨੂੰ ਪਤਾ ਲੱਗੇ ਵੀ ਕਿਹਦੇ ਨਾਲ ਕਿੰਨੇ ਲੋਕ ਆ, ਕਿਹਦੇ ਨਾਲ ਕਿੰਨੇ ਲੋਕ ਆ।
ਹਾਂ। ਹੂੰ
ਸਾਡੀ ਤਾਂ ਇਹੀ ਬੇਨਤੀ ਹੈ ਜੀ। ਹੁਣ ਲੋ ਮੇਰੀ ਸੁਣੋ ਜੀ, ਕਿਸੇ ਕਿਸੇ ਨੇ ਆ ਬਾਈ ਨੂੰ ਫਤਵਾ ਦੇਣਾ, ਕਿਸੇ ਨੇ ਮੈਨੂੰ ਦੇਣਾ, ਕਿਸੇ ਨੇ ਇਹਨੂੰ ਦੇਣਾ। ਹੁਣ ਤਾਂ ਲੋਕਾਂ ਦਾ ਸੰਵਿਧਾਨ ਤੋਂ ਉਹ ਵਿਸ਼ਵਾਸ ਉੱਠ ਜੂਗਾ ਨਾ ਵੀ ਐਂ ਹੁੰਦਾ।
ਹੂੰ
ਆਹੀ ਗੱਲ ਆ ਸਾਡੀ ਤਾਂ ਜੀ, ਹੱਥ ਜੋੜ ਕੇ ਬੇਨਤੀ ਆ।
ਹਾਂਜੀ
ਜਦੋਂ ਜੀ ਐਮਪੀ ਜਾਂ MLA ਦੇ ਇਲੈਕਸ਼ਨਾਂ ਦੀ ਗਿਣਤੀ ਚੱਲਦੀ ਹੈ ਤਾਂ ਸਾਰੇ ਲੋਕ ਟੀਵੀਆਂ ਤੇ ਮੋਬਾਈਲਾਂ ਤੇ ਹੁੰਦੇ ਆ, ਉਹਨਾਂ 'ਚ ਦਿਲਚਸਪੀ ਹੁੰਦੀ ਹੈ, ਉਤਸ਼ਾਹ ਹੁੰਦਾ ਕਿ ਗਿਣਤੀ ਨੂੰ ਲਾਈਵ ਦੇਖੀਏ, ਤੇ ਇਹ ਸਾਰੇ ਪਿੰਡ ਨੂੰ ਉਤਸ਼ਾਹ ਹੀ ਆ।
ਜੀ। ਹੂੰ ਹੂੰ
ਜਿੱਤੇ ਹਾਰੇ ਕੋਈ ਵੀ ਨਾ, ਕੋਈ ਜਿੱਤ ਦੀ ਬਾਹਲੀ ਕਿਸੇ ਨੇ ਖੁਸ਼ੀ ਮਨਾਉਣੀ ਹੈ, ਨਾ ਕੋਈ ਗਮੀ ਮਨਾਉਣੀ ਹੈ, ਕਿਉਂਕਿ ਸਾਰੇ ਪਿੰਡ ਦੇ ਹੀ ਆ ਸਾਂਝੇ ਹੀ।
ਹੂੰ ਉਹ ਉੱਥੇ ਲੈ ਕੇ ਉੱਥੇ ਲੈ ਕੇ ਗਿਣਤੀ ਹੋਣੀ ਕਦੋਂ ਇਹ ਪਤਾ?
ਨਾ ਉਹ ਤਾਂ ਪ੍ਰਸ਼ਾਸਨ ਨੂੰ ਪਤਾ ਜੀ, ਉਹ
ਹੋਰ ਕੋਈ ਪਤਾ ਨਹੀਂ ਜੀ।
ਠੀਕ ਹੈ।
ਤਾਂ ਫਿਰ ਅਸੀਂ ਖੁਸ਼ ਹੀ ਨਹੀਂ ਜਦੋਂ ਉਸ ਤੇ ਜਾਣ ਤੇ ਤੇ ਇੱਥੇ ਹੀ ਹੋਣੀ ਚਾਹੀਦੀ ਹੈ।
ਹੂੰ
ਲੋਕ ਇਹ ਗਿਣਤੀ ਹੁਣੇ ਹੀ ਦੇਖਣੀ ਚਾਹੁੰਦੇ ਆ, ਇਹੀ ਲੋਕਾਂ 'ਚ ਆ ਵੀ।
ਇਹ ਤਾਂ ਪੁਲਿਸ ਪ੍ਰਸ਼ਾਸਨ ਹੀ ਸੋਚ ਰਿਹਾ ਫਿਰ ਪਿੰਡ 'ਚ ਦੁਸ਼ਮਣੀ, ਕਿਉਂਕਿ ਸਾਰੇ ਆਪਾਂ ਇੱਕੋ। ਹੁਣ ਮੈਂ ਕਾਂਗਰਸ ਆ, ਇੱਥੇ ਅਕਾਲੀਆਂ ਨਾਲ ਵੀ ਖੜਾ ਹੀ ਮੈਂ, ਠੀਕ ਹੈ ਨਾ, ਕਾਂਗਰਸੀ ਵੀ ਖੜੇ ਆ, ਆਮ ਆਦਮੀ ਵਰਕਰ ਵੀ ਖੜੇ ਆ, ਸਾਰੇ ਤਰ੍ਹਾਂ ਦੇ ਲੋਕ ਖੜੇ ਆ, ਠੀਕ ਹੈ ਨਾ। ਪਿੰਡ ਦਾ ਭਾਈਚਾਰਾ ਜਿਵੇਂ ਹੈਗਾ ਉਦਾਂ ਹੀ ਬਣਿਆ ਰਵੇ, ਪ੍ਰਸ਼ਾਸਨ ਅੱਗੇ ਤਾਂ ਸਾਡੀ ਇਹੀ ਬੇਨਤੀ ਹੈ ਜੀ।
ਬਾਈ ਜੀ ਪ੍ਰਸ਼ਾਸਨ ਤੋਂ ਵਿਊ ਲਓ।
ਹਾਂ, ਉਹ ਕੋਈ ਗੱਲ ਨਹੀਂ, ਉਹ ਵੀ ਲੈਂਦੇ ਆ। ਨਹੀਂ, ਕੀ ਲੱਗਦਾ ਤੁਹਾਨੂੰ ਜੀ, ਜੇਕਰ ਉੱਥੇ ਗਿਣਤੀ ਹੁੰਦੀ ਹੈ ਤਾਂ ਕੀ ਆਪਣਾ ਬੰਦਾ ਲਾਣਾ ਜਾਊਗਾ ਕਿ ਉੱਥੇ ਜਾ ਕੇ?
ਨਹੀਂ ਜੀ, ਸਾਡਾ ਬੰਦਾ ਨਹੀਂ ਲਾਣੀ ਦਾ। ਇਹ ਤਾਂ ਇਹਨਾਂ ਨੇ ਆਪਦੀ ਮਰਜ਼ੀ ਕਰਨੀ, ਫਿਰ ਉਹ ਵੋਟਾਂ ਬਣਾਓ ਕਹਿੰਦੇ ਕਹਿੰਦੇ ਨਾ ਇਹ ਪਾਉਣ ਨੂੰ ਹਾਂ, ਦੁਬਾਰੇ ਕਰਾਉਂਦੇ ਨਾ, ਮੈਂਬਰ ਵੀ ਨਾਲ ਹੀ ਬਣਾ ਦਿੰਦੇ।
ਵੀ ਦੁਬਾਰਾ ਕਰਾਉਂਦੇ।
ਗੱਲ ਤਾਂ ਇਹ ਸੀ ਨਾ।
ਇਹ ਫਿਰ ਕੀ ਲੱਗਦਾ ਵੀ ਟਾਈਮ ਤੇ ਦਿਮਾਗ ਖਰਾਬ ਕਰਨ ਨੂੰ?
ਹਾਂ, ਇਹ ਤਾਂ ਬਸ ਐਵੇਂ ਉਹ ਲੜਾਈ ਪਾਉਣ ਨੂੰ ਆ ਜੀ।
ਲੜਾਈ ਪਵਾਉਣ ਨੂੰ।
ਹਾਂਜੀ।
ਜਾਂ ਦੋ ਚਾਰ ਦਿਨ ਪਹਿਲਾਂ ਇਨਫੋਰਮ ਕਰਦੇ ਵੀ ਗਿਣਤੀ ਉੱਥੇ ਹੋਊਗੀ, ਸ਼ਾਇਦ ਲੋਕਾਂ ਦਾ ਮਨ ਉਵੇਂ ਹੋ ਜਾਂਦਾ ਜੀ। ਮੌਕੇ ਦੇ ਮੌਕੇ ਦੱਸਣਾ, ਜਦੋਂ ਹੀ VOTING ਖਤਮ ਹੁੰਦੀ ਹੈ ਉਦੋਂ ਹੀ ਕਹਿਣਾ ਕਿ ਇੱਥੇ ਗਿਣਤੀ ਨਹੀਂ ਹੋਣੀ, ਇੱਕ ਵੱਡੀ ਠੇਸ ਪਹੁੰਚਦੀ ਹੈ ਮਨ ਨੂੰ। ਤੇ ਸਾਰੇ ਉਤਾਵਲੇ ਗਿਣਤੀ ਸੁਣਨ ਨੂੰ, ਇੱਥੇ ਗਿਣਤੀ ਹੋਵੇ, ਗਿਣਤੀ ਸੁਣ ਕੇ ਅਸੀਂ ਆਪਣੇ ਆਪਣੇ ਘਰਾਂ ਨੂੰ ਜਾਈਏ, ਪ੍ਰਸ਼ਾਸਨ ਆਪਣੇ ਘਰਾਂ ਨੂੰ ਜਾਵੇ, ਇਹੀ ਸਾਡੀ ਮੰਗ ਹੈ।
ਠੀਕ ਹੈ। ਅ ਬਾਪੂ ਜੀ, ਕੀ ਲੱਗਦਾ ਕੀ ਧੱਕਾ ਹੋ ਰਿਹਾ ਇੱਥੇ, ਕੀ ਗੱਲਬਾਤ ਆ ਪਿੰਡ 'ਚ?
ਧੱਕਾ ਸ਼ਰੇਆਮ ਹੋਈ ਜਾਂਦਾ ਜੀ। ਗਿਣਤੀ ਇੱਥੇ ਹੋਣੀ ਚਾਹੀਦੀ ਹੈ ਮੈਂਬਰੀ ਦੀਆਂ ਵੋਟਾਂ ਜੀ, ਜਦੋਂ ਜੋ ਸੱਚਾਈ ਹੈ ਇੱਥੇ ਸਾਹਮਣੇ ਹੋਣੀ ਚਾਹੀਦੀ ਹੈ, ਸਾਨੂੰ ਮਨਜ਼ੂਰ ਆ ਜੀ ਜੋ ਫਤਵਾ।
ਜੋ ਸੱਚਾਈ ਹਰ ਵਾਰੀ ਹਰ ਵਾਰੀ
ਹਾਂਜੀ,
ਹਰ ਵਾਰੀ ਧੱਕਾ ਹੁੰਦਾ ਬਾਈ ਜੀ, ਹਰ ਵਾਰੀ। ਅਸੀਂ ਚਾਹੁੰਦੇ ਵੀ ਇੱਥੇ ਵੋਟਾਂ ਦੀ ਗਿਣਤੀ ਹੋਵੇ, ਅਸੀਂ ਉੱਥੇ ਨਹੀਂ ਪਹੁੰਚਣ ਦੇਣਾ, ਬਸ ਆਹੀ ਸਾਡਾ ਮਸਲਾ।
ਮਾੜਾ ਬੰਦਾ ਜਿੱਦਣਾ ਉਹ ਇੱਥੇ ਹਰਾਇਆ ਜਾਂਦਾ, ਠੀਕ ਹੈ, ਇੱਥੇ ਹਰਾਇਆ ਜਾਂਦਾ ਉਹ ਜਿਹੜਾ ਬੰਦਾ ਮਾੜਾ ਜਿੱਦਣਾ ਇੱਥੇ। ਸਾਨੂੰ ਹੋਰ ਕੋਈ ਕੋਈ ਗਿਲਾ ਸ਼ਿਕਵਾ ਨਹੀਂ, ਸਾਰੇ ਬੰਦੇ ਸਾਡੇ ਕੋਲ ਇੱਥੇ ਹੀ ਖੜੇ ਆ, ਜਿਹੜੇ ਸਾਡੇ ਨਾਲ ਦਾ ਕੈਂਡੀਡੇਟ ਖੜੇ ਉਹਦੇ ਨਾਲ ਦੇ ਬੰਦੇ ਵੀ ਸਾਡੇ ਨਾਲ ਹੀ ਖੜੇ ਆ, ਠੀਕ ਆ। ਉਹ ਉਹ ਸਾਨੂੰ ਕਹੀ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡੀਆਂ ਵੋਟਾਂ ਦੀ ਗਿਣਤੀ ਇੱਥੇ ਹੋ ਜੇ, ਸਾਡੀਆਂ ਦੀ ਹੋਵੇ, ਦੂਜੀਆਂ ਤਾਂ ਸਾਨੂੰ ਪਤਾ ਵੀ ਨਹੀਂ ਹੋਣੀ, ਚਲੋ ਜਿਵੇਂ ਵੀ ਆ, ਪਰ ਸਾਡੀਆਂ ਵੋਟਾਂ ਦੀ ਤਾਂ ਗਿਣਤੀ ਕਰੋ ਨਾ। ਸਾਡਾ ਕਿਹੜਾ ਕਿਸੇ ਨਾਲ ਰੌਲਾ, ਅਸੀਂ ਤਾਂ ਗਿਣਤੀ ਅਸੀਂ ਹਾਰ ਜਾਂਗੇ, ਸਾਨੂੰ ਕੋਈ ਕੋਈ ਉਹ ਨਹੀਂ, ਅਸੀਂ ਹਾਰ ਜਾ ਘਰੇ ਜਾ ਵੜਾਂਗੇ। ਜੇ ਅਸੀਂ ਜਿੱਤ ਗਏ ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿਣਾ, ਉਹਨਾਂ ਨੇ ਕੁਛ ਨਹੀਂ ਕਹਿਣਾ ਸਾਨੂੰ, ਤੇ ਫਿਰ ਸਾਡੇ ਗਿਣਤੀ ਕਾਹਤੋਂ ਨਹੀਂ ਕਰ ਰਹੇ ਇੱਥੇ? ਸਾਨੂੰ ਜਵਾਬ ਦਿਓ ਇਹ ਗੱਲ ਦਾ।
ਤੁਹਾਨੂੰ ਕੀ ਕਾਰਨ ਲੱਗਦਾ ਇਹਦਾ?
ਕਾਰਨ ਵੀਰੇ ਹੁਣ ਇਹ ਤਾਂ ਸਾਨੂੰ
ਸਾਨੂੰ ਉੱਤੋਂ ਫੋਨ ਆਇਆ ਜੀ, MLA ਸਾਹਿਬ ਦਾ ਫੋਨ ਆਇਆ ਵੇ, ਧੱਕਾ ਹੋ ਰਿਹਾ ਸਾਡੇ ਨਾਲ ਸ਼ਰੇਆਮ।
ਧੱਕਾ ਹੋ ਰਿਹਾ ਜੀ, ਧੱਕਾ ਕਰਨਾ।
ਕੀ ਲੱਗਦਾ ਕੀ ਕਿਹਾ ਹੋਊ MLA ਨੇ ਫੋਨ ਲਾ ਕੇ?
ਵੀ ਉੱਥੇ ਗਿੱਦੜਬਾਹਾ ਵੋਟਾਂ ਗਿਣਨੀਆਂ ਜੀ।
ਇਹ ਤਾਂ ਤੁਹਾਨੂੰ ਪਤਾ ਹੀ ਜਦੋਂ ਸਾਡੇ ਨਾਲ ਧੱਕਾ ਹੋ ਰਿਹਾ ਸਵੇਰ ਦੇ ਤਾਂ ਹੋ ਜਾਂਦੇ ਆ। ਪਿਛਲੀ ਵਾਰ ਵੀ ਸਾਡੇ ਨਾਲ ਇਹੀ ਧੱਕਾ ਹੀ, ਸਾਨੂੰ ਜਿੱਤ ਕੇ ਹਰਾਤਾ ਜੀ, ਉਹੀ ਚੀਜ਼ ਸਾਡੇ ਨਾਲ ਐਤਕੀ ਹੋ ਰਹੀ ਹੈ।
ਵੋਟਾਂ ਕੈਂਸਲ ਵੀ ਤਾਂ ਹੀ ਹੋਈਆਂ ਸੀਗੀਆਂ ਕਿ ਦੁਬਾਰਾ ਹੋਣ।
ਪਿਛਲੀ ਵਾਰ ਸਾਡੇ ਨਾਲ ਇਹੀ ਕੁਝ ਹੋਇਆ ਜੀ, ਅਸੀਂ ਖੁਦ ਉੱਥੇ ਸੀਗੇ ਜੀ, ਪਿਛਲੀ ਵਾਰ ਸਾਨੂੰ ਜਿਤਾ ਕੇ ਪਿਛਲੀ ਵਾਰ ਹਰਾਤਾ ਜੀ, ਪਹਿਲਾਂ ਜੱਦੇ ਸੈਨ ਵਾਲੇ ਮੁੜ ਕੇ ਉਹੀ ਚੀਜ਼ ਸਾਡੇ ਨਾਲ ਐਤਕੀ ਹੋ ਰਹੀ ਹੈ ਜੀ।
ਬਿਲਕੁਲ ਤਾਂ ਹੀ ਹੋਈਆਂ ਜੀ।
ਪਰ ਇਹ ਦੁਬਾਰਾ ਕਰਾਉਣ ਦਾ ਮਤਲਬ ਫਾਇਦਾ ਕੀ ਹੋਇਆ ਤੁਹਾਨੂੰ?
ਫਾਇਦਾ ਸਾਨੂੰ ਕੋਈ ਵੀ ਨਹੀਂ ਫਾਇਦਾ ਜੀ, ਸਾਡੇ ਨਾਲ ਸਾਫ਼ ਹੋਣਾ ਚਾਹੀਦਾ, ਸਾਡਾ ਖੁਦ ਹੈ ਐਤਕੀ ਵੀ ਖੁਦ ਹੈ ਕੈਂਡੀਡੇਟ।
ਕੋਈ ਫਾਇਦਾ ਨਹੀਂ ਹੋਇਆ। ਜੇ ਇਦਾਂ ਹੀ ਕਰਨਾ ਤੁਹਾਨੂੰ ਪਹਿਲਾਂ ਵਾਰਨਿੰਗ ਦੇਣ ਦੇ, ਫਿਰ ਅਸੀਂ ਆਪਦੀ ਸਹਿਮਤੀ ਕਰ ਲੈਂਦੇ, ਬਸ ਸਾਨੂੰ ਇੰਨਾ ਕੁਝ ਕਰਨ ਦੀ ਲੋੜ ਨਹੀਂ ਸੀ ਵੀਰ ਜੀ। ਠੀਕ ਆ, ਅਸੀਂ ਚਾਹੁੰਦੇ ਆ ਵੀ ਵੋਟਾਂ ਦੀ ਗਿਣਤੀ ਇੱਥੇ ਹੋਵੇ। ਨਹੀਂ ਇਹਨਾਂ
ਇਨਸਾਫ ਚਾਹੁੰਦੇ ਅਸੀਂ, ਸਾਡੇ ਇੱਥੇ ਫੈਸਲਾ ਕਰ ਦੇਣ, ਸਾਨੂੰ ਭਲਾ ਹਰਾ ਦੇਣ, ਕੋਈ ਗੱਲ ਨਹੀਂ, ਪਰ ਫੈਸਲਾ ਇੱਥੇ ਕਰਨ, ਵੋਟਾਂ ਇੱਥੇ ਗਿਣੀਆਂ ਜਾਣ ਇੱਥੇ, ਹਾਂ ਸਾਡੇ ਸਾਹਮਣੇ।
ਸਾਹਮਣੇ ਅੱਜ ਤੱਕ ਪਹਿਲਾਂ ਕਦੇ ਹੋਇਆ ਕਿ ਉੱਥੇ
ਅੱਜ ਤੱਕ ਪਹਿਲੀ ਵਾਰ ਹੋ ਰਿਹਾ ਜੀ, ਸਾਡੀ ਏਡੀ ਉਮਰ ਹੋ ਗਈ ਜੀ, ਦੂਜੀ ਵਾਰ ਸਾਨੂੰ ਸਾਡਾ ਬੰਦਾ
ਸਾਡੇ ਨਾਲ ਖੁਦ ਨਾਲ ਦੂਜਾ ਚਾਂਸ ਆਈਏ। ਇਹ ਪਿਛਲੀ ਵਾਰ ਵੀ ਸਾਡੇ ਨਾਲ ਇਹੀ ਧੱਕਾ ਸੀ, ਉਹੀ ਧੱਕਾ ਹੁਣ ਨਾਲ ਹੋ ਰਿਹਾ ਜੀ। ਪਿਛਲੀ ਵਾਰ ਵੀ
ਪਹਿਲੀ ਪਹਿਲੀ ਵਾਰੀ ਸਾਡਾ ਚਾਚਾ ਜੀ ਖੜੇ ਸੀਗੇ, ਐਤਕੀ ਸਾਡੇ ਤਾਇਆ ਜੀ ਖੜੇ ਹੋਏ ਆ, ਠੀਕ ਆ। ਪਹਿਲਾਂ ਸਾਡੇ ਚਾਚਾ ਜੀ ਹਾਰ ਗਏ ਸੀਗੇ, ਹੁਣ ਸਾਡੇ ਤਾਏ ਨੂੰ ਹਰਾਉਣ ਤੇ ਆ ਬਸ।
ਜਿੱਤ ਕੇ ਹਰਾਉਂਦੇ ਆ ਜੀ, ਜਿੱਤ ਕੇ ਹਰ ਵਾਰੀ ਜਿੱਤ ਕੇ।
ਬਾਅਦ ਦੇ ਵਿੱਚ ਹਾਰਤਾ, ਪਹਿਲਾਂ ਨੂੰ ਜੇਤੂ ਕਰਾਰ ਦਿੱਤਾ ਸੀਗਾ, ਫਿਰ ਸਾਈਨ ਵੀ ਹੋ ਗਏ ਸੀਗੇ, ਬਾਅਦ ਚ ਕਹਿੰਦੇ ਤੁਹਾਡੇ ਹਾਰ ਗਏ।
ਜੀ। ਹਾਂਜੀ, ਬਾਅਦ ਚ ਕਹਿੰਦੇ ਜੀ
ਉਹੀ ਕੰਮ ਐਰਕੀ ਹੋ ਰਿਹਾ ਜੀ, ਉਹੀ ਬਿਲਕੁਲ
ਇਸ ਵਾਰੀ ਵੀ ਇਦਾਂ ਹੀ ਆ।
ਕੈਂਡੀਡੇਟ ਸਾਡਾ ਜਿੱਤ
ਕੋਈ ਰੌਲਾ ਨਹੀਂ ਵੀਰੇ, ਕਿਸੇ ਨਾਲ ਕੋਈ ਰੌਲਾ ਨਹੀਂ ਸਾਡਾ, ਸਾਨੂੰ ਇਨਸਾਫ ਚਾਹੀਦਾ। ਸਾਡੀ ਸਾਡੀ ਬੂਥ ਦੀ ਗਿਣਤੀ ਜਿਹੜੀ ਕਰਾ ਕੇ ਸਾਨੂੰ ਦੱਸ ਦੇਣ ਵੀ ਤੁਸੀਂ ਜਿੱਤਿਆ ਕਹਿ ਰਹੇ ਆ ਬਸ।
ਅਸੀਂ ਘਰੇ ਜਾਵਾਂਗੇ ਜੀ। ਅਸੀਂ
ਕੋਈ ਕਹਿੰਦੇ ਕਿ ਉੱਥੇ ਜਾ ਕੇ ਹੋਣੀ ਹੈ, ਜਾਣ ਦਿਓਗੇ? ਫਿਰ
ਅਸੀਂ ਨਹੀਂ ਜਾਣ ਦਿੰਦੇ, ਅਸੀਂ ਸਹਿਮਤ ਨਹੀਂ ਜੀ, ਅਸੀਂ ਨਹੀਂ ਜਾਣ ਦਿੰਦੇ, ਅਸੀਂ ਖੜੇ ਆਂ ਜੀ ਸੜਕ ਤੇ।
ਫਿਰ ਉਹ ਵੋਟਾਂ ਪਾੜ ਦਿਓ ਇੱਥੇ, ਜਿਵੇਂ ਉਹਨਾਂ ਦੀ ਵੋਟਾਂ ਇੱਥੇ ਸੱਟ ਜਾਣੀ, ਜਿਵੇਂ ਉਹਨਾਂ ਦੀ ਮਰਜ਼ੀ ਕਰ ਲੈਣ, ਬਸ ਵੋਟਾਂ ਇੱਥੇ ਢੇਰੀ ਕਰ ਜਾਣ ਬਸ ਹੀ।
ਸਾਡੇ ਉੱਤੋਂ ਦੀ ਭਲਾਣਗਾ
ਡੱਬੇ ਹੀ ਇੱਥੇ ਛੱਪੜ 'ਚ ਮਾਰਨ, ਧੱਕਾ ਕਾਹਤੋਂ ਕਰਦੇ ਆ?
ਹਾਂਜੀ ਹਾਂ, ਬਸ ਲੋੜ ਹੀ ਨਹੀਂ ਸੀ।
ਫਿਰ ਕੀ ਕਰਨਾ ਜੀ?
ਸਿੱਧਾ ਐਲਾਨ ਹੀ ਕਰਦੇ।
ਜਦੋਂ ਜੋ ਸਰਪੰਚੀ ਦਾ ਸਿੱਧਾ ਐਲਾਨ ਕਰਤਾ, ਫਿਰ ਮੈਂਬਰੀ ਦਾ ਵੀ ਕਰ ਦਿੰਦੇ, ਸਾਨੂੰ ਕਾਹਤੋਂ ਇੱਥੇ ਛੇ ਦਿਨ ਹੋ ਗਏ ਜਾਬਦੇ ਫਿਰਦੇ ਚਾਰ
ਪੰਦਰਾਂ ਦਿਨ ਹੋ ਗਏ ਇੱਥੇ ਬਿਨਾਂ ਗੱਲ ਤੋਂ ਤੁਰੇ।
ਘੰਟੇ ਦਾ ਕੰਮ ਆ ਗਿਣਤੀ ਦਾ, ਕਿਹੜਾ ਬਾਲਾ ਅੱਗੇ ਵੀ ਗਿਣਤੀ ਹੁੰਦੀ ਆ। ਆਈ ਮੈਂਬਰੀ ਸਰਪੰਚੀ ਇੱਥੇ ਹੀ ਗਿਣਤੀ ਹੁੰਦੀ ਆ। ਯਾਰ ਸਾਰੇ ਐਰਕੀ ਲਹਿਦਾ ਕੰਮ ਤਾਂ ਨਹੀਂ ਗਾ, ਕੱਲੀ ਮੈਂਬਰੀ ਦੀਆਂ ਵੋਟਾਂ ਐਰਕੀ, ਸਰਪੰਚੀ ਦੀਆਂ ਵੋਟਾਂ ਹੈ ਨਹੀਂ।
ਅੱਜ ਤੱਕ ਬਾਈ ਸਾਡੇ ਪਿੰਡ 'ਚ ਇਹ ਰਿਕਾਰਡ ਆ, ਸਾਡੇ ਪਿੰਡ 'ਚ ਕੋਈ ਇਲੈਕਸ਼ਨ 'ਚ ਲੜਿਆ ਨਹੀਂ ਅੱਜ ਤੱਕ। ਇਹ ਸਾਡੇ ਨਾਲੋਂ ਧੱਕਾ ਹੋ ਰਿਹਾ ਸਿੱਧਾ।
ਠੀਕ ਹੈ ਬਾਈ, ਤਾਂ ਗੱਲਬਾਤ ਕੀਤੀ ਲੋਕਾਂ ਦੇ ਨਾਲ, ਉਹਨਾਂ ਦਾ ਕਹਿਣਾ।
ਮੇਰੇ ਨਾਲ ਵੀ ਗੱਲ ਕਰ। ਓਕੇ ਸਰ, ਵੀ ਆਹ ਸਾਰੀ ਧੱਕਾ ਹੋਈ ਜਾਂਦਾ ਬਾਈ ਯਾਰ, ਕੀ ਚੱਕਰ ਕੀ ਗੱਲ ਹੈ? ਆ ਸਰ ਮੈਂਬਰ ਜਿੱਦਾਂ ਹੈ, ਇਹਨੂੰ ਹਰਾਉਣਾ ਚਾਹੁੰਦੇ ਆ, ਇਹ ਕੀ ਗੱਲ ਹੋ ਗਈ ਵੀ ਸਾਡੇ ਨਾਲ ਗੱਲਬਾਤ ਕਰਨ ਸਿੱਧੀ ਆ।
ਬਿਲਕੁਲ ਕਰਵਾਉਣੇ ਤੁਹਾਡੀ। ਕੀ ਲੱਗਦਾ ਜੀ, ਕੀ ਧੱਕਾ
ਬਸ ਬਾਈ ਜੀ, ਅਸੀਂ ਤਾਂ ਇਹੀ ਚਾਹੁੰਦੇ ਆ ਵੀ ਗਿਣਤੀ ਇੱਥੇ ਹੋ ਜੇ। ਹਾਂ, ਜੋ ਫੈਸਲਾ ਹੋਊਗਾ ਚਲੋ ਸਾਰਿਆਂ ਨੂੰ ਮਨਜ਼ੂਰ ਹੈ। ਕੋਈ ਇੱਥੇ ਲੜਾਈ ਵਾਲੀ ਗੱਲ ਨਹੀਂ, ਸਾਰੇ ਇਕੱਠੇ ਬਹਿੰਦੇ ਆ, ਉੱਠਦੇ ਆ, ਕੋਈ ਇਹੋ ਜਿਹੀ ਗੱਲ ਹੀ ਨਹੀਂ ਬਾਈ ਯਾਰ। ਇਹ ਪਹਿਲੀ ਵਾਰ ਹੋਇਆ, ਅੱਗੇ ਤਾਂ ਕਦੇ ਗਿੱਦੜਬਾਹਾ ਗਏ ਨਹੀਂ ਮੈਂਬਰੀ ਸਰਪੰਚੀ ਦੇ।
ਠੀਕ ਹੈ ਜੀ।